अच्छा, अपना मारुति का कहाँ आया है अपना
मारुति का यहाँ से।
मारुति का प्लांट, मतलब मारुति बन का जहाँ असेंबल होगी?
हाँ जी।
अच्छा, मतलब वहां से पुर्जे आएंगे जहाँ असेंबल होगी।
जय लोग।
ओके, उसके कारण इतने ज्यादा रेट हैं?
हाँ, उसके कारण ही इतने के रेट हुए हैं, अभी दो साल के अंदर हुए हैं ये।
चौदह करोड़ का एकड़।
हाँ जी।
अच्छा, मतलब उसके कारण ये इलाका इतना मतलब अ, तरक्की कर गया, हाई फाई हो गया।
बहुत हाई फाई, बहुत हाई फाई हो गया।
कौन से गाँव?
जैसे ये रोड है, रोड पे ऊपर कितना रेट होगा?
कितना एक किला?
हाँ, एक किला।
ये इतने रोड के ऊपर कैसा मतलब रे- ਤੁਹਾਡੇ जैसे रो, मेन रोड है यहाँ कितने रेट हो?
अब इसी के साथ में सात आठ करोड़ रुपए मांग रहे हैं।
अच्छा, सात आठ करोड़ मतलब एक किले के।
एक किले में।
ਤੁਹਾਡੇ भी अड़तालीस सौ चालीस गज का आठ कनाल का एकड़ होता है?
आठ का नाम।
आठ कनाल का। और अ, जैसे आम खेती बाड़ी वाली जमीना ने उसका क्या रेट मतलब यहाँ है रोड तो जैसे लिंक रोड है गांव वाली।
ਰੋਡ ਤੋਂ ਹਟ ਕੇ।
वो अलग अलग है जी, गांव वाइज शहर वाइज उसके हिसाब से देख के पैंतीस भी है, तीस का लाख का भी है, चालीस भी है।
अच्छा,
वो देखते जाए वो रोड।
ਮੋਟਰ ਮੋਟਰਾਂ ਜਿਹੜੇ ਲੱਗੇ ਹੋਏ ਨੇ, क्योंकि आपके जो लोग हैं ना, अ, हमारे जो पंजाबी यहाँ से बेच के सेल करके अ, बहुत वापस जा रहे हैं पंजाब, उधर बहुत बहुत ਸਾਡੇ ਲੋग आ रहे हैं।
ਉਹ ਦੂਜੇ ਦੀ ਹੈ।
गांव में करोड़ों पे ज्यादा नहीं है, वहाँ पे तो तीस चालीस पचास से ज्यादा नहीं है।
ਇਹ ਮਤਲਬ ਚਾਲੀਸ ਪਚਾਸ ਆਮ ਮਤਲਬ ਰੇਟ।
ये जो है साइड नहीं है जमीन है, ये पैंसठ लाख से ज्यादा नहीं है।
ਦੂਜੇ ਦੀ ਡੱਬੀਆਂ ਨਹੀਂ ਆ।
ਅੱਛਾ, ਇੱਥੇ ਤੁਹਾਡੇ ਜ਼ਿਆਦਾ ਫਸਲ ਅ, ਝੋਨਾ ਔਰ ਕਣਕ
ਹਾਂ, ਲਿਆ ਕੇ ਦੇ।
दो दो
ਦੋਨੇ ਫਸਲਾਂ। ਓਕੇ, मतलब अ, पंजाब वाला ही काम है। हम्म।
आपका तो ज्यादा है, हमारा आपसे बहुत कम है जी। हमारा पानी नहीं है, आपका तो फिर भी ठीक है।
हैं? पानी का क्या है यहाँ? पानी कितना मतलब नीचे है?
ਪਾਣੀ ਦਾ ਬਾਰਿਸ਼ ਦਾ ਪਾਣੀ ਹੈ, ਨੀਚੇ ਨੂੰ ਉੱਪਰ ਦਾ ਪਾਣੀ ਖਰਾਬ ਹੈ।
ये तो आया होगा।
हम्म, ओके
ਪਾਣੀ ਖਰਾਬ ਹੈ।
है जी।
ਪਾਣੀ ਹੈ।
ਓਕੇ।
ਪਾਣੀ ਦਾ ਵਿੱਚ ਥੋੜਾ।
ਇਹ ਦੋਸਤੋ, ਅਸੀਂ ਖੜੇ ਹਾਂ ਬਹਾਦਰਗੜ੍ਹ ਦੇ ਲਾਗੇ, ਜ਼ਿਲ੍ਹਾ ਜ਼ਿਲ੍ਹਾ ਕੌਣ ਸਾ ਬੋਲੇ ਹਾਂ?
ये झज्जर जिला।
ਝੱਜਰ, ਝੱਜਰ ਜ਼ਿਲ੍ਹੇ ਦੇ ਪਾਸ ਅਸੀਂ ਬਹਾਦਰਗੜ੍ਹ ਦੇ ਨੇੜੇ। ਮੈਂ ਤਾਂ ਹਿੰਦੀ ਬੋਲਣੀ ਸ਼ੁਰੂ ਕਰਤੀ।
ਕਿਹੜਾ ਪਿੰਡ? ਯੂਪੀ
ਹਾਂ, ਹਰਿਆਣਾ ਤੇ ਹਰਿਆਣੇ 'ਚ ਖੜੇ ਹਾਂ, ਝੱਜਰ ਜ਼ਿਲ੍ਹਾ।
ਹਰਿਆਣੇ ਜਾ ਗਿਆ ਇਹ? ਹਾਂ, ਚੱਲ ਚੱਲ।
ਇੱਥੇ ਦੋਸਤੋ ਤੁਸੀਂ ਸੁਣ ਹੀ ਲਿਆ, ਮੈਂ ਗੱਲਾਂ ਬਾਤਾਂ ਕਰਦਾ ਸੀਗਾ, ਇੱਥੇ ਚਾਹ ਪੀਣ ਰੁਕੇ ਹੋਏ ਆ।
ये यहाँ पे बॉर्डर ही हो गया, पाँच छह किलोमीटर आगे चल के सोनीपत हो जाएगा, इस साइड पाँच छह किलोमीटर आगे चल के रोहतक हो जाएगा।
ਮਤਲਬ ਯੂਪੀ ਤੇ ਦਾ ਤਕਰੀਬਨ ਬਾਰਡਰ ਵਾਂਗ ਹੋ ਗਿਆ ਨਾ,
ये झज्जर है फिलहाल।
नहीं, नहीं, दिल्ली का बॉर्डर है।
ਦਿੱਲੀ ਕਾ ਬਾਰਡਰ ਆ ਗਿਆ, ਓਕੇ। ਤੇ ਇੱਥੇ ਦੋਸਤੋ ਜਿਹੜਾ ਜ਼ਮੀਨਾਂ ਦੇ ਰੇਟ ਅਸੀਂ ਵੀ ਸੁਣ ਕੇ ਹੈਰਾਨ ਰਹਿ ਗਏ। ਜਿਵੇਂ ਮੇਨ ਰੋਡ ਦੇ ਉੱਪਰ ਸੱਤ ਅੱਠ ਕਰੋੜ ਦਾ ਏਕੜ ਦੱਸਦੇ ਨੇ, ਜਿਵੇਂ ਮਤਲਬ ਆਪਣੇ ਪੰਜਾਬ ਦੇ ਵਿੱਚ ਵੱਡੀਆਂ ਰੋਡਾਂ ਤੇ ਰੇਟ ਹੈ ਉਦੋਂ ਵੀ ਵੱਧ ਕੇ ਹੈ ਬਲਕਿ। ਇੱਕ ਇੱਥੇ ਇਹਨਾਂ ਨੇ ਦੱਸਿਆ ਹੋਇਆ ਸੀ ਕਾਰਨ ਤਾਂ ਮੇਨ ਕਿ ਇੱਥੇ ਇੱਕ ਮਰੂਤੀ ਦਾ ਬਹੁਤ ਵੱਡਾ ਪਲਾਂਟ ਲੱਗ ਰਿਹਾ ਔਰ ਚੌਦਾਂ ਚੌਦਾਂ ਕਰੋੜ ਰੁਪਇਆ ਏਕੜ ਦਾ ਵੀ ਮਤਲਬ ਰੇਟ ਹੋ ਗਿਆ। ਤੇ ਔਰ ਇੱਥੇ ਆਪਣੇ ਆਪਾਂ ਬਾਹਲਾ ਹੁਣ ਵੱਖ ਕਰਕੇ ਨਹੀਂ ਦੇਖ ਸਕਦੇ ਇਹਨੂੰ ਪੰਜਾਬ ਦੇ ਨਾਲੋਂ। ਪੰਜਾਬ ਦੇ ਵਿੱਚ ਅੱਗੇ ਜਿਵੇਂ ਮੰਨ ਲਓ ਵੀ ਪੰਜਾਬ ਦੇ ਤਾਂ ਆਪਣੇ ਰੇਟ ਆਪਾਂ ਮੰਨਦੇ ਸੀਗੇ ਕਿ ਬਹੁਤ ਜ਼ਿਆਦਾ ਤੇਜ਼ ਨੇ, ਪਰ ਹੁਣ ਹਰਿਆਣਾ ਯੂਪੀ ਦਾ ਵੀ ਰੇਟ ਹੈ ਜਿਹੜਾ ਉਹ ਵੀ ਕਮਾਲ ਕਰ ਰਿਹਾ ਹੈਗਾ, ਬਰਾਬਰ ਟੱਕਰ ਦੇ ਰਿਹਾ ਹੈਗਾ। ਅਸੀਂ ਯੂਪੀ ਦੇ
ਬਾਕੀ ਮਾੜੀ ਜਿਹੀ ਆਹ ਦਿਖਾ ਦੇ ਨਾਲ।
ਯੂਪੀ ਦੇ ਵਿੱਚ ਵੀ ਅਸੀਂ ਜਿਹੜਾ ਮਤਲਬ ਕੁਝ ਦੇਖਿਆ ਏਰੀਆ, ਯੂਪੀ ਦੇ ਵਿੱਚ ਵੀ ਜਿਹੜੀਆਂ ਮੇਨ ਰੋਡਾਂ ਨੇ, ਜਿਵੇਂ ਮੰਨ ਲਓ ਤੁਸੀਂ ਅਠਾਰਾਂ ਫੁੱਟੀ ਰੋਡ ਹੋ ਗਈ, ਅਠਾਰਾਂ ਫੁੱਟੀ ਰੋਡ ਦੇ ਉੱਪਰ ਜ਼ਮੀਨਾਂ ਦੇ ਰੇਟ ਨੇ ਉਹ ਤਕਰੀਬਨ ਮੰਨ ਕੇ ਚੱਲੋ ਤੁਸੀਂ ਵੀ ਉਹਨਾਂ ਦੇ ਰੇਟ ਆਪਣੇ ਵਾਲਾ ਜਿਵੇਂ ਮੰਨ ਲਓ ਤੁਸੀਂ ਕਹਿ ਲਓ ਪੰਦਰਾਂ ਪੰਦਰਾਂ ਨਹੀਂ, ਜਿਹੜਾ ਖੇਤੀਬਾੜੀ ਵਾਲੀ ਜਿਹੜੀ ਖੇ ਉਹ ਪੰਦਰਾਂ ਲੱਖ ਰੁਪਏ ਵਿੱਘੇ ਦਾ ਰੇਟ, ਪਝੱਤਰ ਲੱਖ ਰੁਪਇਆ ਏਕੜ ਦਾ ਰੇਟ ਉੱਥੇ ਮੈਂ ਆਮ ਦੇਖਿਆ ਗਾ।
ਦੂਈ ਸਾਈਡ ਦਿਖਾ, ਦੂਈ ਸਾਈਡ ਰੋਡਾਂ। ਪੰਦਰਾਂ ਪੰਦਰਾਂ ਕਰੋੜ ਰੁਪਇਆ ਕਰੋੜ।
ਜਿਵੇਂ ਉਹ ਪ੍ਰਿਤਪਾਲ ਉਹਨਾਂ ਵਾਲੀ ਜ਼ਮੀਨ ਆ, ਉਹਨਾਂ ਪੰਦਰਾਂ ਲੱਖ ਰੁਪਏ ਵਿੱਘੇ ਦਾ ਰੇਟ ਕਹਿੰਦੇ ਸੀਗੇ।
ਹਾਂ।
ਤੇ ਜਿਹੋ ਜਿਹਾ ਮਤਲਬ ਆਪਣੇ ਪੰਜਾਬ ਦੇ ਵਿੱਚ ਰੇਟ ਆ, ਉਹੋ ਜਿਹਾ ਹੀ ਰੇਟ ਮਤਲਬ ਇੱਥੇ ਵੀ ਦੇਖਣ ਨੂੰ ਮਿਲ ਰਿਹਾ। ਐਵੇਂ ਜ਼ਿਕਰ ਜਿਹੜਾ ਇੱਥੇ ਮੰਨ ਲਓ ਤੁਸੀਂ ਹੁਣ ਆਮ ਪਿੰਡਾਂ ਦੇ ਵਿੱਚ ਰੇਟ ਹੈ ਉਹ ਚਾਲੀ ਪੰਜਾਹ ਦਾ ਦੱਸਦੇ ਨੇ, ਤੇ ਇਹੋ ਜਿਹਾ ਕੁਛ ਹੀ ਆਪਣੇ ਮਤਲਬ ਇਲਾਕਿਆਂ 'ਚ। ਯਾਨੀ ਆਪਾਂ ਹੁਣ ਇਹਨਾਂ ਨੂੰ ਵੱਖ ਕਰਕੇ ਨਹੀਂ ਦੇਖ ਸਕਦੇ। ਅਸੀਂ ਇੱਥੇ ਜ਼ਮੀਨਾਂ ਦੇਖਣ ਇਸੇ ਕਾਰਨ ਕਰਕੇ ਆਏ ਸੀਗੇ ਕਿਉਂਕਿ ਸਾਡੇ ਕੋਲ ਬਹੁਤ ਗਾਹਕ ਜਿਹੜਾ ਹੈਗਾ ਹਰਿਆਣੇ ਤੋਂ, ਯੂਪੀ ਦਾ ਯੂਪੀ ਦਾ ਤੇ ਹਰਿਆਣੇ ਦਾ ਗਾਹਕ ਹੈ ਪੰਜਾਬ ਦੇ ਵਿੱਚ ਆ ਰਿਹਾ ਹੈਗਾ। ਉਹਦਾ ਅਸੀਂ ਕਾਰਨ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਦਾ ਕਾਰਨ ਇਹੀ ਹੈ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਕਿਸੇ ਸਮੇਂ ਇੱਥੇ ਬਹੁਤ ਘੱਟ ਰੇਟ ਜ਼ਮੀਨਾਂ ਲਈਆਂ ਸੀ ਇਹਨਾਂ ਨੇ, ਹੁਣ ਉਹ ਉਹੀ ਜ਼ਮੀਨਾਂ ਜਿਹੜੀਆਂ ਜਿਸ ਸਮੇਂ ਇਹਨਾਂ ਨੇ ਦਸ ਦਸ ਲੱਖ ਰੁਪਏ ਨੂੰ ਏਕੜ ਲੈ ਕੇ, ਮਤਲਬ ਆ ਸੌਰੀ ਦਸ ਦਸ ਹਜ਼ਾਰ ਨੂੰ ਏਕੜ ਲੈ ਕੇ, ਵੀਹ ਵੀਹ ਹਜ਼ਾਰ ਨੂੰ ਏਕੜ ਜ਼ਮੀਨਾਂ ਲੈ ਕੇ ਉਪਜਾਊ ਕੀਤੀਆਂ, ਮਿਹਨਤ ਕੀਤੀ, ਔਰ ਉਹ ਹੁਣ ਪੂਰਾ ਪੰਜਾਬ ਦੇ ਬਰਾਬਰ ਦੀ ਜ਼ਮੀਨ ਹੋ ਗਈ। ਹੁਣ ਉਹ ਲੋਕ ਕੀ ਸੋਚਦੇ ਨੇ ਕਿ ਜਿੰਨੀ ਜ਼ਮੀਨ ਇੱਥੋਂ ਜੇ ਅਸੀਂ ਮੰਨ ਲਓ ਵੀਹ ਏਕੜ ਜ਼ਮੀਨ ਹੈ, ਵੀਹ ਏਕੜ ਜ਼ਮੀਨ ਵੇਚਦੇ ਹਾਂ ਤੇ ਵੀਹ ਏਕੜ ਜ਼ਮੀਨ ਹੀ ਪੰਜਾਬ ਦੇ ਵਿੱਚ ਬਣਾ ਲੈਂਦੇ ਹਾਂ। ਉਹ ਕਹਿੰਦੇ ਵੀ ਕਮ ਸੇ ਕਮ ਅਸੀਂ ਇੱਥੋਂ ਜ਼ਮੀਨ ਵੇਚ ਕੇ ਆਪਣੇ ਪੰਜਾਬ ਦੇ ਵਿੱਚ ਉਨੇ ਹੀ ਏਕੜ ਬਣਾਉਣ 'ਚ ਕਾਮਯਾਬ ਹੋ ਗਏ, ਜਦੋਂ ਕਿ ਮੰਨ ਲਓ ਤੁਸੀਂ ਪਹਿਲਾਂ ਬਹੁਤ ਸਸਤੀਆਂ ਜ਼ਮੀਨਾਂ ਖਰੀਦੀਆਂ ਸੀਗੀਆਂ। ਤੇ ਸੋ ਇੱਕ ਬਹੁਤ ਹੀ ਇੱਕ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਦੀ ਜਾਣਕਾਰੀ ਨਹੀਂ, ਇਹਨਾਂ ਨੂੰ ਆਪਾਂ ਇਹ ਮੰਨਦੇ ਵੀ ਤਰੱਕੀ ਆਪਣੇ ਨਾਲੋਂ ਕਿਤੇ ਵੱਧ ਕਰ ਗਏ।
ਮਹੱਤਵਪੂਰਨ ਜਾਣਕਾਰੀ ਹੈ। ਹਾਂ,
ਆਪਣੇ ਮੰਨ ਲਓ ਤੁਸੀਂ ਰੇਟ ਆਪਣੇ ਵੀ ਉਦੋਂ ਘੱਟ ਸੀ, ਪਰ ਆਪਣੇ ਨਾਲੋਂ ਤਾਂ ਕਿਤੇ ਰੇਟ ਘੱਟ ਸੀਗੇ।
ਦਸ ਗੁਣਾ ਵੱਧ ਗਏ।
ਹਾਂ, ਇੱਥੇ ਯੂਪੀ ਹਰਿਆਣੇ ਦੇ ਵਿੱਚ ਲੋਕਾਂ ਨੇ ਆ ਕੇ ਜ਼ਮੀਨਾਂ ਉਦੋਂ ਤਾਂ ਕਰਕੇ ਖਰੀਦੀਆਂ ਸੀ ਵੀ ਬਹੁਤ ਘੱਟ ਰੇਟ ਸੀਗੇ, ਨਾ ਮਾਤਰ।
ਨਾ ਮਤ
ਸੋ ਇਹ ਜਿਹੜੀ ਕਮਾਲ ਦੀ ਇੱਥੇ ਦੇਖਣ ਵਾਲੀ ਚੀਜ਼ ਹੈ। ਤੇ ਬਾਕੀ ਮਤਲਬ ਚਲੋ ਬਹੁਤ ਇੱਕ ਚੰਗੀ ਗੱਲ ਵੀ ਹੈ, ਜਿਹਨੂੰ ਮੈਂ ਪੋਜ਼ੀਟਿਵ ਮਤਲਬ ਗੱਲ ਕਹੂੰਗਾ, ਕਿਉਂਕਿ ਮੈਂ ਹਰ ਵਕਤ ਜਿਹੜਾ ਆਪਦੀ ਚੈਨਲ ਦੇ ਉੱਪਰ ਇਹ ਬੈਠ ਕੇ ਗੱਲ ਕਰਦਾ ਹੁੰਦਾ ਕਿ ਜਿਹੜਾ ਸਾਡੇ ਪੰਜਾਬੀ ਭਰਾ ਨੇ, ਪੰਜਾਬ ਦੀ ਜ਼ਮੀਨ ਹੈ ਜਿਹੜੀ, ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਹੁੰਦਾ ਕਿ ਪੰਜਾਬ ਦੀ ਜ਼ਮੀਨ ਪੰਜਾਬੀ ਹੀ ਖਰੀਦਣ, ਪੰਜਾਬ ਦੀ ਜ਼ਮੀਨ ਨੂੰ ਕੰਪਨੀਆਂ ਵਾਲੇ ਨਾ ਖਰੀਦਣ।
ਉਹ ਦੁਬਾਰਾ ਮੁੜ ਕੇ ਆਪਣੇ ਪੰਜਾਬ।
ਸਾਡੇ ਪੰਜਾਬ ਦੀ ਜ਼ਮੀਨ ਹੈ ਜਿਹੜੀ, ਇਹ ਕੰਪਨੀਆਂ ਦੇ ਹੱਥਾਂ 'ਚ ਜਿਹੜੀ ਜਾ ਰਹੀ ਆ, ਉਹ ਤੋਂ ਰੋਕਣ ਦੀ ਖਾਤਰ ਇਹ ਇੱਕ ਬਹੁਤ ਵਧੀਆ ਸਟੈਪ ਹੈ ਕਿ ਸਾਡੇ ਪੰਜਾਬੀ ਭਰਾ ਨੇ ਜਿਹੜੇ ਉਹ ਇਹਨਾਂ ਸੂਬਿਆਂ ਦੇ ਵਿੱਚੋਂ ਵਾਪਸ ਪੰਜਾਬ ਦੇ ਵਿੱਚ ਆ ਕੇ, ਅਗਰ ਸਾਡਾ ਪੰਜਾਬੀ ਭਰਾ ਕੋਈ ਮਜਬੂਰ ਜ਼ਮੀਨ ਵੇਚ ਰਿਹਾ ਤਾਂ ਉਹਨੂੰ ਪੰਜਾਬੀ ਖਰੀਦ ਰਿਹਾ। ਇਹ ਇੱਕ ਬਹੁਤ ਵਧੀਆ ਮਤਲਬ ਜਿਹੜਾ ਹੈਗਾ ਵਰਤਾਰਾ ਹੈਗਾ। ਤੇ ਅਸੀਂ ਤਾਂ ਇਹੀ ਕਹਾਂਗੇ ਕਿ ਜਿੰਨੇ ਪੰਜਾਬੀ ਭਰਾ ਆਲੇ ਦੁਆਲੇ ਸੂਬਿਆਂ 'ਚ ਬੈਠੇ ਨੇ, ਅਗਰ ਤੁਸੀਂ ਜ਼ਮੀਨ ਵੇਚਣੀ ਚਾਹੁੰਦੇ ਹੋ ਤਾਂ ਜ਼ਮੀਨ ਵੇਚ ਕੇ ਪੰਜਾਬ ਦੇ ਵਿੱਚ ਆਓ ਤੇ ਪੰਜਾਬ ਦੇ ਵਿੱਚ ਆ ਕੇ ਤੁਸੀਂ ਆਪਣੇ ਲੋਕਾਂ ਦੇ ਵਿੱਚ ਆਪਣੇ ਉਸ 'ਚ ਤੇ ਇਹ ਇੱਕ ਤਰ੍ਹਾਂ ਦੀ ਤੁਸੀਂ ਆਪਣਾ ਕਾਰੋਬਾਰ ਵੀ ਵਧਾ ਰਹੇ ਹੋ ਤੇ ਇੱਕ ਆਪਣਾ ਪੰਜਾਬ ਦੀ ਸੇਵਾ ਵੀ ਕਰ ਰਹੇ ਹੋ। ਸੋ ਇੱਕ ਵਧੀਆ ਲੱਗਿਆ। ਅਸੀਂ ਇੱਥੋਂ ਥੋੜਾ ਤੁਹਾਨੂੰ ਜਾਣਕਾਰੀ ਦੇਣ ਦੇ ਲਈ ਰੁਕੇ ਸੀਗੇ ਕਿਸੇ ਪਾਸੇ, ਇੱਥੇ ਪਿੰਡਾਂ ਪੁੰਡਾਂ 'ਚ ਮਿਲ ਕੇ ਆ ਤੇ ਇੱਥੇ ਜਾਨੀ ਦੇਖ ਕੇ ਅਸੀਂ ਹੈਰਾਨ ਰਹਿ ਗਏ ਕਿ ਜਿਹੜਾ ਹਰਿਆਣੇ ਦੇ ਵਿੱਚ ਵੀ ਰੇਟਾਂ ਨੇ ਕਮਾਲ ਕਰਤੀ ਕਿ ਚੌਦਾਂ ਚੌਦਾਂ ਕਰੋੜ ਦੇ ਰੇਟ ਮਤਲਬ ਇੱਥੇ ਹੋ ਜਾਣੇ। ਯਾਨੀ ਤਰੱਕੀ ਦੇ ਲੈਵਲ ਤੇ ਜੇ ਆਪਾਂ ਸਰਕਾਰਾਂ ਦਾ ਧਿਆਨ ਦੇਖੀਏ, ਸਰਕਾਰਾਂ ਦਾ ਧਿਆਨ ਸਾਡੇ ਨਾਲੋਂ ਕਿਤੇ ਜ਼ਿਆਦੇ ਆ। ਅਸੀਂ ਯੂਪੀ ਦੇ ਵਿੱਚ ਵੀ ਦੇਖਿਆ ਕਿ ਕਨੈਕਸ਼ਨ ਦੇ ਲਈ ਮੰਨ ਲਓ ਤੁਸੀਂ ਕਨੈਕਸ਼ਨਾਂ, ਇਹ ਸਰਕਾਰਾਂ ਨੇ ਇੱਥੇ ਇੰਨਾ ਕੰਮ ਕੀਤਾਗਾ ਕਿ ਤੁਸੀਂ ਕਨੈਕਸ਼ਨ ਲੈਣ ਦੇ ਲਈ ਪੈਸੇ ਭਰਨ ਦੀ ਕੋਈ ਲੋੜ ਨਹੀਂ ਜ਼ਿਆਦਾ, ਥੋੜੇ ਜਿਹੇ ਪੈਸੇ ਭਰ ਕੇ ਪੈਂਹਠ ਹਜ਼ਾਰ ਰੁਪਈਆ ਸੋਲਰ ਸਿਸਟਮ, ਮਤਲਬ ਜਿਵੇਂ ਮੈਂ ਮੋਟਰ ਦਾ ਕਨੈਕਸ਼ਨ ਲੈਣਾ ਤਾਂ ਮੈਨੂੰ ਉੱਥੇ ਸਰਕਾਰ ਵੱਲੋਂ ਆਪਸ਼ਨ ਹੈ ਕਿ ਤੁਸੀਂ ਕਨੈਕਸ਼ਨ ਦਾ ਕੋਈ ਪੈਸਾ ਨਹੀਂ ਭਰਨਾ, ਪੈਂਹਠ ਹਜ਼ਾਰ ਰੁਪਈਏ ਦਾ ਤੁਸੀਂ ਸੋਲਰ ਸਿਸਟਮ ਲੈ ਕੇ ਉਹਦੀ ਜਿਹੜੀ ਬਿਜਲੀ ਆ ਉਹ ਸਰਕਾਰ ਨੂੰ ਜਾਈ ਜਾਂਦੀ ਹੈ ਤੇ ਤੁਹਾਡਾ ਬਿੱਲ ਹੈ ਜਿਹੜਾ ਉਹ ਮੁਫਤ ਹੈ। ਦੇਖੋ ਹੁਣ ਤੁਸੀਂ ਸਾਡੇ ਕਿੰਨਾ ਰੌਲਾ ਪੈਂਦਾ ਕਿ ਅਸੀਂ ਪੰਜਾਬ ਮਤਲਬ ਪੰਜਾਬ ਬਿਜਲੀ ਬੋਰਡ ਦੇ ਉੱਪਰ ਕਿੰਨਾ ਵਜਨ ਪਾ ਰਹੇ ਹਾਂ, ਮੁਫਤ ਜਿਹੜੇ ਕਨੈਕਸ਼ਨ ਆਪਣੇ ਸੌਰੀ ਬਿੱਲ ਮਾਫ ਦਾ ਜਿਹੜਾ ਸਾਡੇ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਤੇ ਕਰੋੜਾਂ ਅਰਬਾਂ ਰੁਪਏ ਦਾ ਵਜਨ ਪੈ ਰਿਹਾ, ਲੇਕਿਨ ਇਹਨਾਂ ਨੇ ਕਿੰਨੀ ਵਧੀਆ ਸਕੀਮ ਕੱਢੀ ਆ ਕਿ ਜੋ ਕੁਦਰਤ ਨੇ ਸਾਨੂੰ ਧੁੱਪ ਦਿੱਤੀ ਆ, ਉਹਦੀ ਬਿਜਲੀ ਇਕੱਠੀ ਕਰਕੇ ਸਰਕਾਰ ਨੂੰ ਦੇਈ ਜਾਓ, ਸਰਕਾਰ ਤੁਹਾਨੂੰ ਦੇਈ ਜਾਂਦੀ ਆ। ਮਤਲਬ ਕੁਦਰਤ ਤੋਂ ਮਤਲਬ ਇੱਕ ਤਰ੍ਹਾਂ ਦਾ ਉਹਦਾ ਫਾਇਦਾ ਉਠਾ ਕੇ ਤੁਹਾਨੂੰ ਮਤਲਬ ਉਹ ਕਰ ਰਹੇ ਨੇ।
ਬੈਨੀਫਿਟ ਲੈ ਲੈਣਾ, ਬੈਨੀਫਿਟ ਲੈ
ਦੂਜਾ ਨੰਬਰ ਕਮਾਲ ਦੀ ਚੀਜ਼ ਹੈ ਵੀ ਨਾਲੇ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈ ਰਹੇ ਤੇ ਤੁਹਾਨੂੰ ਕਨੈਕਸ਼ਨ ਵੀ ਮੁਫਤ ਦੇ ਰਹੇ ਨੇ।
ਬਿਲਕੁਲ ਬਿਲਕੁਲ
ਲੇਕਿਨ ਇਹ ਕੰਪਲਸਰੀ ਨਹੀਂ ਹੈਗਾ ਜਿਹੜਾ ਪੈਂਹਠ ਹਜ਼ਾਰ ਰੁਪਇਆ ਮੈਂ ਉੱਥੇ ਦੇਖਿਆਗਾ ਕਿ ਕੰਪਲਸਰੀ ਕੋਈ ਨਹੀਂ ਹੈਗਾ ਕਿ ਤੁਸੀਂ ਪੈਂਹਠ ਹਜ਼ਾਰ ਵਾਲਾ ਇਹ ਸੋਲਰ ਸਿਸਟਮ ਜ਼ਰੂਰੀ ਲਵਾਉਣਾ, ਪਰ ਲੋਕ ਲਵਾ ਰਹੇ ਨੇ ਕਿਉਂਕਿ ਲੋਕਾਂ ਨੂੰ ਇਹ ਲੱਗਦਾ ਨਹੀਂ ਯਾਰ ਆਪਾਂ ਸਰਕਾਰ ਦੀ ਵੀ ਮਦਦ ਕਰੀਏ ਤੇ ਜਦੋਂ ਸਰਕਾਰ ਆਪਣੀ ਮਦਦ ਕਰਦੀ ਆਪਾਂ ਵੀ ਕਰੀਏ। ਲੇਕਿਨ ਸਾਡੇ ਇਹ ਚੀਜ਼ ਜਿਹੜੀ ਹੈਗੀ ਆ ਨਹੀਂ ਹੈਗੀ। ਆਪਣੇ ਵੀ ਸਰਕਾਰਾਂ ਨੂੰ ਇਸ ਤਰ੍ਹਾਂ ਦਾ ਧਿਆਨ ਦੇਣਾ ਚਾਹੀਦਾ ਤੇ ਲੋਕਾਂ ਨੂੰ ਵੀ ਜਿਹੜੀ ਇਸ ਤਰ੍ਹਾਂ ਦੀ ਕਰਨੀ ਚਾਹੀਦੀ ਹੈ ਕਿ ਆਪਾਂ ਸੋਲਰ ਲੱਗ ਰਹੀਆਂ ਨੇ ਪੰਜਾਬ 'ਚ, ਮੈਂ ਦੇਖਦਾ ਕਈ ਇਲਾਕਿਆਂ 'ਚ, ਪਰ ਪੂਰੇ ਪੰਜਾਬ ਦੇ ਵਿੱਚ ਨਹੀਂ ਲੱਗ ਰਹੀਆਂ। ਸੋ ਇਹ ਅਸੀਂ ਇੱਥੇ ਜੋ ਦੇਖਿਆ ਤੁਹਾਡੇ ਨਾਲ ਸਾਂਝਾ ਕੀਤਾ। ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਆਪਣਾ ਚੈਨਲ ਨੂੰ ਫੋਲੋ ਕਰਿਓ। ਤੁਹਾਡਾ ਆਪਣਾ
ਅਸੀਂ ਬੇਨਤੀ ਵੀ ਕਰਦੇ ਹਾਂ ਪੰਜਾਬੀਆਂ ਨੂੰ ਵੀ ਅ- ਆਪਾਂ ਵੀ ਸੋਚੀਏ ਇਸ ਤਰ੍ਹਾਂ ਦਾ ਵੀ ਹਰੇਕ ਮੋਟਰ ਦੇ ਉੱਤੇ ਸੋਲਰ ਸਿਸਟਮ ਪੰਜਾਬ 'ਚ ਲੱਗਣਾ ਚਾਹੀਦਾ ਤਾਂ ਕਿ ਸਰਕਾਰ ਦਾ ਹੀ ਫਾਇਦਾ ਹੋਵੇ ਤੇ ਆਪਣਾ ਹੀ ਫਾਇਦਾ ਹੋਵੇ।
ਹਾਂ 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 ਪੰਜਾਬੀ ਲਵਾਉਣ ਬਿਲਕੁਲ, ਜੇ ਆਪਣਾ ਹੀ ਫਾਇਦਾ ਹੁੰਦਾ ਜੀ। ਮਤਲਬ ਇਹ ਇੱਕ ਬਹੁਤ ਵੱਡੀ ਮਤਲਬ ਨਾ ਛੋਟੀ ਜਿਹੀ ਗੱਲ ਨਹੀਂ ਹੈਗੀ। ਦੇਖੋ ਸਰਕਾਰ ਵੀ ਆਪਣੀ ਹੈ ਤੇ ਪੰਜਾਬ ਵੀ ਆਪਣਾ। ਜੇ ਹੁਣ ਜਿਹੜਾ ਕਰੋੜਾਂ ਰੁਪਇਆ ਸਾਡੇ ਤੇ ਪੈ ਰਿਹਾ ਨਾ, ਜਿਹਨੂੰ ਆਪਾਂ ਕਹਿੰਦੇ ਨੇ ਵਿਆਜ ਜਾਂ ਮੰਨ ਲਓ ਕਰਜ਼ਾ ਲੈ ਰਹੀ ਆ ਸਰਕਾਰਾਂ, ਚੱਕਦੀਆਂ ਨੇ ਕਰਜ਼ਾ ਲੈ ਲੈ ਕੇ, ਉਹ ਕਰਜ਼ਾ ਪੈਣਾ ਤਾਂ ਸਾਡੇ ਤੇ ਹੀ ਆ।
ਬਿਲਕੁਲ, ਪੈਸਾ ਉਹਦੇ ਵਿੱਚ ਆਪਾਂ ਸਰਕਾਰ ਨੂੰ ਦੇ ਰਹੇ।
ਕਰਜ਼ਾ ਆਪਾਂ ਕੀ ਸੋਚਦੇ ਆ ਵੀ ਸਰਕਾਰ ਨੇ ਕਬਜ਼ਾ ਲਿਆ। ਤੜਕੇ ਚਾਹ ਦਾ ਪਾਣੀ ਪਾਣੀ ਪੀਣ ਤੋਂ ਲੈ ਕੇ ਜਦੋਂ ਆਪਾਂ ਬੁਰਸ਼ ਕਰਦੇ ਆ ਉਦੋਂ ਤੋਂ ਲੈ ਕੇ ਟੈਕਸ ਪੈਣਾ ਸ਼ੁਰੂ ਹੋ ਜਾਂਦਾ ਆਪਣਾ। ਜਿਹੜਾ ਆਪਾਂ ਬੁਰਸ਼ ਜਦੋਂ ਲਾਉਂਦੇ ਆ ਨਾ, ਉਹ ਤੇ ਵੀ ਟੈਕਸ ਦਿੰਦੇ ਆ, ਪਾਣੀ ਤੇ ਵੀ, ਹਰ ਇੱਕ ਚੀਜ਼ ਤੇ, ਬਿਸਕੁਟ ਤੇ, ਚਾਹ ਤੇ, ਚੀਨੀ ਤੇ, ਇੱਕ ਇੱਕ ਚੀਜ਼ ਤੇ ਟੈਕਸ ਦਿੰਦੇ ਆ। ਉਹ ਜਿਹੜਾ ਸਰਕਾਰ ਕਰਜ਼ੇ ਲੈ ਲੈਂਦੀ ਆ ਨਾ, ਉਹਦਾ ਆਪਾਂ ਨੂੰ ਹੀ ਭਰਨਾ ਪੈਂਦਾ ਗਾ। ਆਪਾਂ ਸੋਚਦੇ ਆ ਵੀ ਕਹੂੰ ਚੱਲ ਸਰਕਾਰ ਨੇ ਲਿਆ, ਆਪਾਂ ਨੇ ਕਿਹੜਾ ਮੋੜਨਾ ਗਾ, ਮੋੜ ਆਪਾਂ ਹੀ ਰਹੇ ਆਂਗੇ, ਲੇਕਿਨ ਕੰਨ ਐ ਨਹੀਂ ਫੜ ਰਹੇ, ਐਦਾਂ ਫੜ ਰਹੇ ਆ। ਸੋ ਇਹ ਚੀਜ਼ਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।